ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ, ਤੇ ਤੂੰ ਕਰਨਾ ਏ ਠੱਗੀਆਂ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ। ਨੀ ਮੈਂ ਡੋਲੀ ਵਿੱਚੋਂ ਕੱਢਿਆ ਈ ਹੱਥ ਵੇ, ਨੀ ਮੈਂ ਡੋਲੀ ਵਿੱਚੋਂ ਕੱਢਿਆ ਈ ਹੱਥ ਵੇ, ਤੇਰੀ ਮਾਂ ਨੇ ਲਾ ਲਈ ਨੱਕ ਵੇ, ਤੇ ਕੀਤੇ ਸਭ ਸ਼ਗਨੀ, ਹਾਂ ਤੇ ਕੀਤੇ ਸਭ ਸ਼ਗਨੀ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ, ਤੇ ਤੂੰ ਕਰਨਾ ਏ ਠੱਗੀਆਂ।
ਦੇਖੋ, ਇਹ ਜਿਹੜਾ ਮਿਸ ਤ੍ਰਿੰਜਣ ਤੇ ਮੇਲਾ ਤੀਆਂ ਦਾ, ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਨਾਰੀ ਏਕਤਾ ਆਸਰਾ ਸੰਸਥਾ ਵੱਲੋਂ ਉਹਨਾਂ ਨਾਰੀਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਜਿਹੜੀਆਂ ਨਾਰੀਆਂ ਦੇ ਵਿੱਚ ਬਹੁਤ ਵੱਡੀ ਕੈਪੇਬਿਲਿਟੀ ਹੈ। ਕੈਪੇਬਿਲਿਟੀ ਤਾਂ ਹਰ ਨਾਰੀ 'ਚ ਆ, ਪਰ ਇੱਥੇ ਟੈਲੈਂਟ ਨੂੰ ਦਿਖਾ ਕੇ ਮੇਰੇ ਵੀਰ ਸਰ ਸੋਹਣ ਸਿੰਘ ਜੀ ਗੋਗਾ ਔਰ ਜਿਹੜੇ ਕਿ ਇਸ ਇਲਾਕੇ ਦੇ ਕੌਂਸਲਰ ਆ ਔਰ ਸਾਬਕਾ ਕੌਂਸਲਰ ਬੀਬੀ ਜਸਵਿੰਦਰ ਕੌਰ, ਕੁਲਵਿੰਦਰ ਕੌਰ ਗੋਗਾ ਜੀ ਵੱਲੋਂ ਇਹ ਜਿਹੜੀ ਵਿਰਾਸਤ ਆ, ਉਹਨੂੰ ਸੰਭਾਲਿਆ ਹੋਇਆ ਤੇ ਮੈਂ ਬਹੁਤ ਧੰਨਵਾਦ ਕਰਦਾ ਵਾਂ ਕਿ ਇਹ ਇੱਕ ਵਾਕਈ ਇਸ ਇਲਾਕੇ ਨੂੰ ਬਹੁਤ ਵੱਡੀ ਦੇਣ ਆ। ਭਾਵੇਂ ਤੁਸੀਂ ਦੇਖ ਰਹੇ ਹੋ ਕਿੰਨੀ ਬਾਰਿਸ਼ ਹੋ ਰਹੀ ਹੈ, ਉਹਦੇ ਬਾਵਜੂਦ ਵੀ ਕਿੰਨਾ ਇਕੱਠ ਔਰ ਸਭ ਦੇ ਵਿੱਚ ਉਤਸ਼ਾਹ ਵਾ ਕਿ ਇਹ ਜਿਹੜਾ ਮੇਲਾ ਦੇਖਣ ਨੂੰ ਸਾਡੇ ਇਸ ਇਲਾਕੇ ਤੋਂ ਜਿਹੜੀ ਸੰਗਤ ਆ, ਉਹ ਪੂਰੀ ਉਮੜੀ ਹੋਈ ਆ। ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾ ਸਰ ਸੋਹਣ ਸਿੰਘ ਗੋਗਾ ਜੀ ਨੂੰ ਔਰ ਮੈਡਮ ਕੁਲਵਿੰਦਰ ਕੌਰ ਗੋਗਾ ਜੀ ਨੂੰ, ਸਰ ਗੁਰਚਰਨ ਸਿੰਘ ਗੁਰੂ ਉਹਨਾਂ ਨੂੰ, ਸਾਰਿਆਂ ਨੂੰ ਹੀ ਬਹੁਤ ਮੁਬਾਰਕਬਾਦ ਦਿੰਦਾ ਵਾ ਕਿ ਆਓ, ਇਸ ਜਿਹੜਾ ਇਹ ਮੇਲਾ ਵਾ, ਵਿਰਾਸਤ, ਇਹਨੂੰ ਦੇਖ ਕੇ ਅਸੀਂ ਕਿਤੇ ਭੁੱਲ ਨਾ ਜਾਈਏ, ਇਸ ਵਿਰਾਸਤ ਨੂੰ ਸਾਨੂੰ ਜ਼ਰੂਰ ਦੇਖਣਾ ਚਾਹੀਦਾ।
ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ। ਅਸੀਂ ਇੱਥੇ ਬਸੰਤ ਪਾਰਕ ਵਿੱਚ ਅੱਜ ਸਾਰੇ ਇਕੱਠੇ ਹੋਏ ਹਾਂ। ਇੱਥੇ ਨਾਰੀ ਏਕਤਾ ਆਸਰਾ ਸੰਸਥਾ ਵੱਲੋਂ ਤੀਆਂ ਦਾ ਮੇਲਾ ਕਰਵਾਇਆ ਗਿਆ, ਜੋ ਕਿ ਬਾਰਿਸ਼ ਦੇ ਬਾਵਜੂਦ ਵੀ ਬਹੁਤ ਸਕਸੈਸਫੁਲ ਰਿਹਾ। ਮਤਲਬ ਲੋਕਾਂ ਨੇ ਬਹੁਤ ਹੀ ਜ਼ਿਆਦਾ ਆਪਣਾ ਉਤਸ਼ਾਹ ਦਿਖਾਇਆ। ਸੱਭਿਆਚਾਰ ਵੱਲ ਜੋੜਿਆ ਜਾਂਦਾ ਹੈ ਇੱਦਾਂ ਦੇ ਪ੍ਰੋਗਰਾਮਾਂ ਦੇ ਥਰੂ ਸਾਰਿਆਂ ਨੂੰ। ਅਤੇ ਇੱਥੇ ਬੱਚਿਆਂ ਨੇ ਬਹੁਤ ਵਧੀਆ ਪਰਫੋਰਮੈਂਸ ਰੈਡੀ ਕੀਤੀਆਂ, ਗਿੱਧਾ, ਹੋਰ ਵੀ ਕਾਫੀ ਜ਼ਿਆਦਾ ਕਲਚਰਲ ਐਕਟੀਵਿਟੀਜ਼ ਦੇ ਵਿੱਚ ਬੱਚਿਆਂ ਨੇ ਪਾਰਟੀਸਪੇਟ ਕੀਤਾ ਅਤੇ ਹੋਰ ਵੀ ਬਹੁਤ ਲੋਕ ਇੱਥੇ।
ਅੱਜ ਦਾ ਫੰਕਸ਼ਨ?
ਅੱਜ ਦਾ ਫੰਕਸ਼ਨ ਬਹੁਤ ਵਧੀਆ ਗਿਆ। ਜਿਸ ਤਰ੍ਹਾਂ ਲੱਗ ਰਿਹਾ ਸੀ ਵੀ ਬਾਰਿਸ਼ ਦਾ ਅਸਰ ਹੋਊਗਾ ਫੰਕਸ਼ਨ ਤੇ, ਐਦਾਂ ਦਾ ਕੁਝ ਵੀ ਨਹੀਂ ਸੀ। ਬਾਰਿਸ਼ ਦੇ ਬਾਵਜੂਦ ਵੀ ਬਹੁਤ ਜ਼ਿਆਦਾ ਉਤਸ਼ਾਹ ਸੀ ਲੋਕਾਂ ਦੇ ਵਿੱਚ ਫੰਕਸ਼ਨ ਨੂੰ ਅਟੈਂਡ ਕਰਨ ਦਾ। ਬੱਚਿਆਂ ਨੇ ਵੀ ਬਹੁਤ ਉਤਸ਼ਾਹ ਦੇ ਨਾਲ ਜੋ ਵੀ ਤਿਆਰ ਕੀਤਾ ਹੋਇਆ ਸੀ ਪ੍ਰੋਗਰਾਮ, ਬਹੁਤ ਵਧੀਆ ਤਿਆਰ ਕੀਤੇ ਪ੍ਰੋਗਰਾਮ।
ਔਰ ਇੱਦਾਂ ਦੇ ਅੱਗੇ ਤੋਂ ਵੀ ਕਰਾਏ ਜਾਊਗੇ ਫੰਕਸ਼ਨ?
ਹਾਂਜੀ, ਇੱਦਾਂ ਦੇ ਪ੍ਰੋਗਰਾਮ ਹਰ ਸਾਲ ਕਰਵਾਏ ਜਾਂਦੇ ਨੇ ਤੇ ਜਿਨ੍ਹਾਂ ਦਾ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਦਿੱਤਾ ਜਾਂਦਾ ਤੇ ਹਰ ਸਾਲ ਬੜੀ ਬੇਸਬਰੀ ਨਾਲ ਉਡੀਕ ਵੀ ਕੀਤੀ ਜਾਂਦੀ ਹੈ।
ਮੇਲੇ ਲੱਗਦੇ ਰਹੂਗੇ?
ਹਾਂਜੀ, ਬਿਲਕੁਲ ਜੀ।
ਅੱਜ ਮੇਲੇ ਲੱਗੇ, ਮੀਂਹ ਦੇ ਵਿੱਚ ਹੀ ਮੇਲੇ ਲੱਗੇ। ਦੇਖੋ।
ਹਾਂਜੀ, ਮੀਂਹ ਦੇ ਵਿੱਚ ਹੀ ਅੱਜ ਮੇਲੇ ਲੱਗੇ ਹੋਏ ਨੇ।
ਲੋਕਾਂ ਨੂੰ ਕੀ ਮੈਸੇਜ ਦੋਗੇ, ਲੇਡੀਜ਼ ਨੂੰ ਕੀ ਕਹਿਣਾ ਚਾਹੋਗੇ, ਇੱਦਾਂ ਦੇ ਪ੍ਰੋਗਰਾਮ 'ਚ ਭਾਗ ਲੈਣਾ ਚਾਹੀਦਾ?
ਹਾਂਜੀ, ਬਿਲਕੁਲ, ਇੱਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਭਾਗ ਲੈਣਾ ਚਾਹੀਦਾ, ਆਪਣੇ ਬੱਚਿਆਂ ਨੂੰ ਵੀ ਇਹਦੇ ਲਈ ਪ੍ਰੋਤਸਾਹਿਤ ਕਰਨਾ ਚਾਹੀਦਾ ਆ। ਇੱਦਾਂ ਦੇ ਪ੍ਰੋਗਰਾਮਾਂ ਦੇ ਨਾਲ ਅੱਜ ਦੇ ਟਾਈਮ ਦੇ ਵਿੱਚ ਮਤਲਬ ਆਪਾਂ ਬੱਚਿਆਂ ਨੂੰ ਸੱਭਿਆਚਾਰ ਦੇ ਨਾਲ ਜੋੜ ਕੇ ਰੱਖ ਸਕਦੇ ਹਾਂ।
ਨਾਰੀ ਏਕਤਾ ਆਸਰਾ ਸੰਸਥਾ ਵੱਲੋਂ ਹਰ ਸਾਲ ਦੀ ਤਰ੍ਹਾਂ ਮੇਲਾ ਧੀਆਂ ਦਾ 2025 ਜੋ ਬਸੰਤ ਪਾਰਕ ਵਿੱਚ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਅੱਜ ਇੰਦਰ ਦੇਵਤਾ ਸਾਡੇ ਨਾਲ ਬਹੁਤ ਨਾਰਾਜ਼ ਰਹੇ ਔਰ ਸਵੇਰ ਤੋਂ ਹੀ ਕੰਮ ਕਿੰਨੀ ਵਾਰ ਅਸੀਂ ਕਦੇ ਅੱਗੇ ਅੱਗੇ ਬਾਹਰ, ਕਦੇ ਅੰਦਰ ਲੈ ਕੇ ਗਏ, ਪਰ ਹੁਣ ਅਸੀਂ ਛੋਟੇ ਹਾਲ ਦੇ ਵਿੱਚ ਜਿਹੜਾ ਕੰਮ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ। ਕਰਮਦੀਪ ਸਿੰਘ ਬਿਰਦੀ, ਉਹਨਾਂ ਦੀ ਟੀਮ ਬੜੇ ਹੀ ਸੁਚੱਜੇ ਢੰਗ ਦੇ ਨਾਲ ਪਰਫੋਰਮ ਕਰ ਰਹੇ ਨੇ, ਉਹਨਾਂ ਦਾ ਬੱਚਿਆਂ ਤੋਂ ਸਵਾਲ ਜਵਾਬ ਕਰ ਰਹੇ ਨੇ। ਮਿਸ ਤ੍ਰਿੰਜਣ ਅਸੀਂ ਚੁਣਨ ਜਾ ਰਹੇ ਹਾਂ। 10 ਜਿਹੜੇ ਕੈਂਡੀਡੇਟ ਸਾਡੇ ਅਸੀਂ ਕੱਢ ਲਏ ਨੇ, 10 ਲੜਕੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਮਿਸ ਤ੍ਰਿੰਜਣ ਚੁਣੀ ਜਾਣੀ ਆ। ਸੋ ਮੈਂ ਧੰਨਵਾਦ ਕਰਦਾ ਜਿਹੜੇ ਅੱਜ ਵੀ ਇੰਨੇ ਵਰ੍ਹਦੇ ਮੀਂਹ ਦੇ ਵਿੱਚ ਵੀ ਆਏ ਨੇ ਔਰ ਪਰਮਾਤਮਾ ਦਾ ਫਿਰ ਵੀ ਸ਼ੁਕਰਾਨਾ ਕਰਦੇ ਹਾਂ ਕਿ ਸਾਡਾ ਪ੍ਰੋਗਰਾਮ ਜਿਹੜਾ ਫਿਰ ਵੀ ਚੱਲ ਗਿਆ। ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਜੀ ਅੱਗੇ ਨੂੰ ਇਹਨਾਂ ਬੱਚਿਆਂ ਤੇ ਰਹਿਮ ਕਰਿਓ, ਇਹ ਆਪਣਾ ਚਾਅ ਆ ਜੋ ਮਲਾਰ ਆ ਉਹ ਪੂਰਾ ਕਰ ਸਕਣ, ਕਿਉਂਕਿ ਬਸੰਤ ਪਾਰਕ ਦੇ ਵਿੱਚ ਘੱਟੋ ਘੱਟ ਹਜ਼ਾਰਾਂ ਦੇ ਹਿਸਾਬ ਨਾਲ ਲੋਕੀ ਦਰਸ਼ਕ ਦੇਖਣ ਆਉਂਦੇ ਆ ਔਰ ਪਾਰਟੀਸਪੇਟਰ ਸੈਂਕੜਿਆਂ ਦੇ ਹਿਸਾਬ ਨਾਲ ਆਉਂਦੇ ਆ। ਇਹ ਇਸ ਦੇ ਵਿੱਚ 7500 ਰੁਪਈਆ ਜਿਹੜਾ ਮਿਸ ਤ੍ਰਿੰਜਣ ਨੂੰ ਅਸੀਂ ਹੁਣ ਦੇਣ ਜਾ ਰਹੇ ਹਾਂ, ਜਿਹੜੀ ਚੁਣੀ ਜਾਣੀ ਆ, ਔਰ ਇਸੇ ਤਰ੍ਹਾਂ 5100 ਰੁਪਈਆ ਸੈਕਿੰਡ ਰਨਰ ਅਪ ਨੂੰ ਔਰ 3100 ਰੁਪਈਆ ਸੈਕਿੰਡ ਰਨਰ ਅਪ ਨੂੰ ਔਰ ਬੇਬੀ ਤ੍ਰਿੰਜਣ ਨੂੰ 1100 ਰੁਪਈਆ ਔਰ ਲੰਬੀ ਗੁੱਤ ਵਾਲੇ ਨੂੰ ਵੀ 1100, ਇਸ ਤਰ੍ਹਾਂ ਇਨਾਮ ਅਸੀਂ ਦਿੱਤੇ ਜਾਂਦੇ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੋ ਤੁਸੀਂ ਇੰਨੇ ਮੀਂਹ ਦੇ ਵਿੱਚ ਆਏ ਹੋ। ਮੈਂ ਫੇਰ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਜੀ ਮਿਹਰ ਕਰਿਓ, ਇਹ ਪ੍ਰੋਗਰਾਮ ਜੋ ਸਾਡਾ ਹੈ ਇਹਨੂੰ ਪੂਰੀ ਕਾਮਯਾਬੀ ਬਖਸ਼ਣੀ, ਚੜ੍ਹਦੀਆਂ।